ਪਿਛਲੇ ਪੰਦਰਾਂ ਸਾਲ ਦਾ ਰਿਕਾਰਡ ਹੈ, ਕਿਹੜੀਆਂ ਕਿਹੜੀਆਂ ਸਰਕਾਰਾਂ ਵੇਲੇ ਕਿਹੜੀਆਂ ਕਿਹੜੀਆਂ ਭਰਤੀਆਂ ਹੋਈਆਂ, ਪੋਸਟਾਂ ਨਿਕਲੀਆਂ ਤੇ ਕਿੰਨੇ ਕਿੰਨੇ ਬੰਦੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਭਰਤੀ ਹੋਏ ਆ। ਦੇਸ਼ ਇੱਕ ਹੈ, ਕਾਨੂੰਨ ਇੱਕ ਹੈ। ਹਿਮਾਚਲ ਦਾ ਕਾਨੂੰਨ ਵੱਖਰਾ ਨੌਕਰੀਆਂ ਲਈ, ਰਾਜਸਥਾਨ ਦਾ ਵੱਖਰਾ, ਉੱਤਰਾਖੰਡ ਦਾ ਵੱਖਰਾ, ਕੇਰਲਾ ਦਾ ਵੱਖਰਾ, ਮਹਾਰਾਸ਼ਟਰ ਦਾ ਵੱਖਰਾ, ਤੇ ਪੰਜਾਬ ਕਿਉਂ ਸ਼ਾਮਲਾਟ ਬਣਾਤਾ ਬਈ? ਤੇ ਹੁਣ ਆ ਨਵੀਂ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਕੇ ਇਹ ਹੌਲੀ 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 ਚੰਡੀਗੜ੍ਹ ਨੂੰ ਪੰਜਾਬ ਕੋਲੋਂ ਖੋਹ ਲੈਣਾ। ਮੈਂ ਜਿਵੇਂ ਪਹਿਲਾਂ ਕਿਹਾ ਵੀ ਕੇਂਦਰ ਚਾਹੁੰਦਾ ਪੰਜਾਬ ਨੂੰ ਬਸਤੀ ਬਣਾ ਕੇ ਲੁੱਟਣਾ, ਆਪਣੀ ਕਲੋਨੀ ਬਣਾ ਕੇ ਲੁੱਟਣਾ, ਮਾਰਨਾ, ਦੱਬਣਾ, ਕੁਚਲਣਾ। ਅੱਗੇ ਪੰਜਾਬ ਨੂੰ ਵੀ ਯੂਟੀ ਬਣਾਇਆ ਜਾਣਾ, ਪੰਜਾਬ ਦੇ ਵੀ ਟੋਟੇ ਕੀਤੇ ਜਾਣੇ। ਗੱਲ ਮੇਰੀ ਯਾਦ ਰੱਖਿਓ, ਗੱਲ ਬਾਹਰ ਚੁੱਕੀ ਆ ਉਧਰ ਨੂੰ। ਹੈਰਾਨੀ ਦੀ ਗੱਲ ਹੈ, ਐਡਾ ਵੱਡਾ ਹਮਲਾ ਪੰਜਾਬ ਦੇ ਹੱਕਾਂ ਤੇ ਹੋਇਆ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਹਾਲ ਤੱਕ ਇੱਕ ਬਿਆਨ ਤੱਕ ਨਹੀਂ ਆਇਆ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਤੇ ਇਲਜ਼ਾਮ ਇਹ ਲੱਗਦਾ ਹੈ ਕਿ ਇਹ ਪ੍ਰਵਾਸੀਆਂ ਦੇ ਖਿਲਾਫ ਹੈ, ਇਹ ਨਫ਼ਰਤ ਕਰਦੇ ਆ ਪ੍ਰਵਾਸੀਆਂ ਨੂੰ। ਅਸੀਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਸਾਡੀ ਕਿਸੇ ਮਨੁੱਖਤਾ ਨਾਲ, ਕਿਸੇ ਇਨਸਾਨ ਨਾਲ ਕੋਈ ਨਫ਼ਰਤ, ਕੋਈ ਵੈਰ, ਕੋਈ ਵਿਰੋਧਤਾ ਨਹੀਂ ਆ। ਅਸੀਂ ਗੱਲ ਪੰਜਾਬ ਦੇ ਆ ਤਾਂ ਪੰਜਾਬੀਆਂ ਦੀ ਹੀ ਕਰਾਂਗੇ। ਪੰਜਾਬੀ ਸਿੱਖ ਹੈ, ਪੰਜਾਬੀ ਹਿੰਦੂ ਹੈ, ਪੰਜਾਬੀ ਮੁਸਲਮਾਨ ਹੈ। ਪੰਜਾਬ ਪੰਜਾਬੀਆਂ ਦਾ ਤੇ ਪੰਜਾਬੀਆਂ ਨੇ ਇਹ ਪੰਜਾਬ ਲੈਣ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਸਾਡੀ ਕੋਈ ਨਫ਼ਰਤ ਨਹੀਂ, ਕੋਈ ਕੰਮ ਕਰਨ ਆਵੇ ਜੀ ਸਦਕੇ ਆਵੇ, ਪਰ ਅਸੀਂ ਕਹਿੰਦੇ ਪਹਿਲ ਦੇ ਆਧਾਰ ਤੇ ਜਿਹੜਾ ਵੀ ਕੰਮ ਹੈ, ਰੁਜ਼ਗਾਰ ਹੈ, ਨੌਕਰੀਆਂ, ਉਹ ਸਾਡੇ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ। ਸਾਡੇ ਮਜ਼ਦੂਰ ਭੁੱਖੇ ਮਰਦੇ ਆ। ਇਹ ਜਿੰਨੀ ਵੀ ਇੱਥੇ ਲੇਬਰ ਆਉਂਦੀ ਆ ਬਾਹਰਲੇ ਸੂਬਿਆਂ ਤੋਂ, ਉਹਨੂੰ ਇਹ ਘੱਟ ਦਿਹਾੜੀ ਤੇ ਲਿਆ ਕੇ ਤੇ ਸ਼ੋਸ਼ਣ ਵੀ ਕਰਦੇ ਆ ਉਹਨਾਂ ਦਾ। ਜਿਵੇਂ ਬਾਈ ਅਮਿਤੋਜ ਨੇ ਕਿਹਾ ਵੀ ਇੱਕ ਕਮਰੇ ਦੇ ਵਿੱਚ ਬੰਧੂਆ ਮਜ਼ਦੂਰ ਬਣਾ ਕੇ ਵੀਹ ਵੀਹ ਤੀਹ ਤੀਹ ਬੰਦੇ ਤਾੜੇ ਹੋਏ ਆ। ਕੀ ਇਹ ਗੈਰ ਕਾਨੂੰਨੀ ਨਹੀਂ ਆ? ਸਾਡੇ ਬੰਦਿਆਂ ਦਾ ਹੱਕ ਲਗਾਤਾਰ ਮਾਰਿਆ ਜਾ। ਆ ਮੇਰੇ ਕੋਲ ਸਾਰੇ ਉਹ ਪਲੰਦੇ ਪਏ ਆ, ਸਾਰੇ ਰਿਕਾਰਡ ਪਏ ਆ, ਪਿਛਲੇ ਪੰਦਰਾਂ ਸਾਲ ਦਾ ਰਿਕਾਰਡ ਹੈ, ਕਿਹੜੀਆਂ ਕਿਹੜੀਆਂ ਸਰਕਾਰਾਂ ਵੇਲੇ ਕਿਹੜੀਆਂ ਕਿਹੜੀਆਂ ਭਰਤੀਆਂ ਹੋਈਆਂ, ਪੋਸਟਾਂ ਨਿਕਲੀਆਂ ਤੇ ਕਿੰਨੇ ਕਿੰਨੇ ਬੰਦੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਭਰਤੀ ਹੋਏ ਆ। ਤੇ ਆ ਸਾਡੇ ਕੋਲੇ ਹਿਮਾਚਲ ਦੀ ਪਾਲਿਸੀ ਪਈ ਹੈ, ਇੱਕ ਲਾਈਨ ਮੈਂ ਪੜ੍ਹ ਕੇ ਸੁਣਾ ਦਿੰਦਾ ਕਿ ਅਦਰ ਟਰਮਸ ਐਂਡ ਕੰਡੀਸ਼ਨ ਕੀ ਆ ਉੱਥੇ। ਉਹ ਕਹਿੰਦੇ, "The applicant must be a bona fide resident of Himachal Pradesh." ਵੀ ਜਿਹੜੇ ਕੋਲੇ ਜਿਹੜਾ ਬੋਨਾਫਾਈਡ ਹੈ ਇੱਥੋਂ ਦਾ, ਪੀੜ੍ਹੀ ਦਰ ਪੀੜ੍ਹੀ ਪਿਛਲੇ ਕਈ ਦਹਾਕਿਆਂ ਤੇ ਇੱਥੇ ਜੰਮਿਆ ਪਲਿਆ, ਉਹਦਾ ਦਾਦਾ ਪੜਦਾਦਾ ਇੱਥੇ ਰਹਿ ਰਿਹਾ, ਉਹੀ ਬੰਦਾ ਅਪਲਾਈ ਕਰ ਸਕਦਾ, ਦੂਜਾ ਨਹੀਂ। ਦੇਸ਼ ਇੱਕ ਹੈ, ਕਾਨੂੰਨ ਇੱਕ ਹੈ। ਹਿਮਾਚਲ ਦਾ ਕਾਨੂੰਨ ਵੱਖਰਾ ਨੌਕਰੀਆਂ ਲਈ, ਰਾਜਸਥਾਨ ਦਾ ਵੱਖਰਾ, ਉੱਤਰਾਖੰਡ ਦਾ ਵੱਖਰਾ, ਕੇਰਲਾ ਦਾ ਵੱਖਰਾ, ਮਹਾਰਾਸ਼ਟਰ ਦਾ ਵੱਖਰਾ, ਤੇ ਪੰਜਾਬ ਕਿਉਂ ਸ਼ਾਮਲਾਟ ਬਣਾਤਾ ਬਈ?
ਕਿਸੇ ਨੇ ਪੁੱਛਿਆ ਅਸਲ ਦੇ ਵਿੱਚ ਪੰਜਾਬ ਨਾਲ ਕੀ ਹੋ ਰਿਹਾ? ਜਿਵੇਂ ਅੰਗਰੇਜ਼ ਆਏ, ਅੰਗਰੇਜ਼ਾਂ ਨੇ ਸਾਰੇ ਘੱਟੋ ਘੱਟ ਪੌਣੀ ਸੱਤਰ ਪਰਸੈਂਟ ਦੁਨੀਆ ਦੇ ਉੱਤੇ ਕਬਜ਼ਾ ਕੀਤਾ ਤੇ ਬਸਤੀਆਂ ਬਣਾ ਕੇ ਲੁੱਟਿਆ। ਅੰਗਰੇਜ਼ ਭਾਰਤ ਵੀ ਆਏ, ਭਾਰਤੀ ਨੂੰ ਆਪਣੀ ਬਸਤੀ ਬਣਾਇਆ, ਆਪਣੀ ਕਲੋਨੀ ਬਣਾਇਆ, ਲੁੱਟਿਆ, ਕੁੱਟਿਆ ਤੇ ਮਾਰਿਆ, ਦੱਬਿਆ, ਕੁਚਲਿਆ, ਲੁੱਟ ਕੇ ਚਲੇ ਗਏ ਸੈਂਕੜੇ ਸਾਲ ਰਾਜ ਕਰਕੇ। ਸੈਂਟਰ ਪੰਜਾਬ ਨਾਲ ਉਹੀ ਕਰ ਰਿਹਾ। ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਤੀ ਚੰਡੀਗੜ੍ਹ ਦੇ ਵਿੱਚ। ਕਾਰਨ ਬੜਾ ਸਾਫ਼ ਹੈ, ਇਹਨਾਂ ਦੇ ਲੀਡਰਾਂ ਦੇ ਬਿਆਨ ਆਏ ਆ ਪਿੱਛੇ, ਤੁਸੀਂ ਸੁਣੇ ਹੋਣੇ ਆ, ਕਾਂਗਰਸੀਆਂ ਦੇ ਵੀ ਆਏ, ਦੂਜਿਆਂ ਤੀਜਿਆਂ ਦੇ, ਬੀਜੇਪੀ ਵਾਲਿਆਂ ਦੇ ਵੀ ਆਏ ਵੀ ਅਸੀਂ ਚੰਡੀਗੜ੍ਹ ਨੂੰ ਜੀ ਸਟੇਟ ਦਾ ਦਰਜਾ ਦੇਣਾ। ਹੁਣ ਚੰਡੀਗੜ੍ਹ ਤਕਰੀਬਨ ਤਕਰੀਬਨ ਪੰਜਾਬ ਕੋਲੋਂ ਖੋਹਿਆ ਜਾ ਚੁੱਕਿਆ ਹੈ। ਯੂਨੀਵਰਸਿਟੀ ਦੇ ਵਿੱਚ ਸੈਨੇਟ ਦੀਆਂ ਚੋਣਾਂ ਆਪਾਂ ਦੇਖ ਰਹੇ ਹਾਂ, ਹੋ ਨਹੀਂ ਰਹੀਆਂ, ਇਕੱਲੇ ਉੱਥੇ ਬੈਠੇ ਵਿਦਿਆਰਥੀ ਲੜ ਰਹੇ ਆ, ਸਿਆਸੀ ਬੰਦੇ ਇਕੱਲੇ ਬਿਆਨ ਦੇ ਰਹੇ ਆ। ਯੂਨੀਵਰਸਿਟੀ ਖੋਹ ਚੁੱਕੇ ਆ, ਡੈਮਾਂ ਦੇ ਪ੍ਰਬੰਧ ਖੋਹ ਚੁੱਕੇ ਆ, ਬੀਬੀਐਮਬੀ ਦੇ ਵਿੱਚੋਂ ਪੰਜਾਬ ਦੀ ਜਿਹੜੀ ਦਾਅਵੇਦਾਰੀ ਆ ਖਤਮ ਕਰ ਚੁੱਕੇ ਆ। ਤੇ ਹੁਣ ਆ ਨਵੀਂ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਕੇ ਇਹ ਹੌਲੀ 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 ਚੰਡੀਗੜ੍ਹ ਨੂੰ ਪੰਜਾਬ ਕੋਲੋਂ ਖੋਹ ਲੈਣਾ। ਤੇ ਅਗਲੀ ਗੱਲ ਤੁਹਾਨੂੰ ਮੈਂ ਦੱਸਦਾ, ਗੱਲ ਇੱਥੇ ਨਹੀਂ ਰੁਕਣੀ। ਮੈਂ ਜਿਵੇਂ ਪਹਿਲਾਂ ਕਿਹਾ ਵੀ ਕੇਂਦਰ ਚਾਹੁੰਦਾ ਪੰਜਾਬ ਨੂੰ ਬਸਤੀ ਬਣਾ ਕੇ ਲੁੱਟਣਾ, ਆਪਣੀ ਕਲੋਨੀ ਬਣਾ ਕੇ ਲੁੱਟਣਾ, ਮਾਰਨਾ, ਦੱਬਣਾ, ਕੁਚਲਣਾ। ਉਹ ਅੱਗੇ ਪੰਜਾਬ ਵੱਲ ਗੱਲ ਵਧਣੀ ਹੈ, ਅੱਗੇ ਪੰਜਾਬ ਨੂੰ ਵੀ ਯੂਟੀ ਬਣਾਇਆ ਜਾਣਾ ਹੈ, ਪੰਜਾਬ ਦੇ ਵੀ ਟੋਟੇ ਕੀਤੇ ਜਾਣੇ। ਗੱਲ ਮੇਰੀ ਯਾਦ ਰੱਖਿਓ, ਗੱਲ ਵੱਧ ਚੁੱਕੀ ਆ ਉਧਰ ਨੂੰ। ਕਾਰਨ ਬੜਾ ਸਾਫ਼ ਹੈ, ਹੈਰਾਨੀ ਦੀ ਗੱਲ ਹੈ, ਐਡਾ ਵੱਡਾ ਹਮਲਾ ਪੰਜਾਬ ਦੇ ਹੱਕਾਂ ਤੇ ਹੋਇਆ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਹਾਲ ਤੱਕ ਇੱਕ ਬਿਆਨ ਤੱਕ ਨਹੀਂ ਆਇਆ। ਲੜਨਾ, ਸੰਘਰਸ਼ ਕਰਨਾ ਬਹੁਤ ਦੂਰ ਦੀ ਗੱਲ ਹੈ। ਬਾਕੀ ਵਿਰੋਧੀ ਧਿਰਾਂ ਵਾਲੇ ਬਿਆਨ ਤਾਂ ਦੇ ਰਹੇ ਆ ਵੀ ਇਹ ਸੈਂਟਰ ਦਾ ਧੱਕਾ ਜੀ, ਸੰਘਰਸ਼ ਕਿਉਂ ਨਹੀਂ ਕਰ ਰਹੇ ਬਈ, ਬਿਗਲ ਕਿਉਂ ਨਹੀਂ ਵਜਾ ਰਹੇ ਵੀ ਆ ਜਾਓ ਅਸੀਂ ਖੜੇ ਆ ਨਾਲ, ਲੋਕਾਂ ਨੂੰ ਅਪੀਲ ਕਰਾਂਗੇ। ਮੈਂ ਅਪੀਲ ਕਰਦਾ, ਮੈਂ ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ, ਸਾਰੀਆਂ ਵਿਰੋਧੀ ਧਿਰਾਂ, ਸਾਰੀਆਂ ਸਿਆਸੀ ਪਾਰਟੀਆਂ ਸੱਦ ਕੇ ਲੋਕਾਂ ਨੂੰ ਸੱਦਾ ਦੇਣਾ ਚਾਹੀਦਾ ਵੀ ਆਹ ਚੰਡੀਗੜ੍ਹ ਭਰਾਵੋ ਖੋਹ ਕੇ ਲੈ ਚੱਲੇ, ਤੁਹਾਡੇ ਪਾਣੀ ਖੋਹ ਕੇ ਲੈ ਗਈ ਵੀ ਗਏ, ਤੁਹਾਡੇ ਪਾਣੀਆਂ ਜ਼ਹਿਰ ਵੀ ਪਾਤਾ, ਆ ਜਾਓ। ਇਹ ਲੜਾਈ ਸਮੁੱਚੇ ਪੰਜਾਬੀਆਂ ਦੀ ਹੈ। ਆ ਜਿਹੜੇ ਬੰਦੇ ਇੱਥੇ ਸਿਆਸਤ ਕਰਦੇ ਆ, ਜਿਹੜੇ ਬੰਦੇ ਨੇ ਸਿਆਸਤ ਕੀਤੀ ਆ, ਜਿਹੜੇ ਬੰਦੇ ਸਿਆਸਤ ਦੇ ਵਿੱਚ ਅੱਗੇ ਪੈਰ ਲਾਉਣਾ ਚਾਹੁੰਦੇ ਆ, ਪੰਜਾਬ ਦੇ ਉੱਤੇ ਰਾਜ ਕਰਨਾ ਚਾਹੁੰਦੇ ਆ, ਰਾਜ ਰੂਜ ਭੁੱਲ ਜਾਓ, ਤੁਹਾਡਾ ਰਾਜ ਨਹੀਂ ਇੱਥੇ ਰਹਿਣਾ। ਚੰਡੀਗੜ੍ਹ 'ਚ ਕੀ ਹੋਇਆ? ਚੰਡੀਗੜ੍ਹ ਦੇ ਵਿੱਚ ਜਿਵੇਂ ਬਾਈ ਅਮਿਤੋਜ ਨੇ ਦੱਸਿਆ ਵੀ ਜਿਹੜੇ ਵੀ ਬੰਦੇ ਆ ਕੇ ਵਸ ਗਏ, ਉਹਨਾਂ ਨੂੰ ਕਿਹਾ ਤੁਹਾਨੂੰ ਉਠਾਇਆ ਨਹੀਂ ਜਾਊਗਾ ਜੀ, ਤੁਹਾਨੂੰ ਵੱਖਰੀ ਜ਼ਮੀਨ ਦੇ ਕੇ ਆਹ ਚੱਕੋ ਕੁਆਟਰ ਬਣਾ ਕੇ ਦੇ ਤੇ ਰਹਿਣ ਨੂੰ ਤੁਹਾਨੂੰ।
ਮੋਹਾਲੀ ਚ ਆਲਸੋ, ਪੰਜਾਬ ਚ ਪੂਰੇ ਪੰਜਾਬ।
ਮੋਹਾਲੀ 'ਚ ਹੋ ਗਿਆ, ਪੰਜਾਬ 'ਚ ਹੋ ਗਿਆ। ਅੱਛਾ, ਉਦੋਂ ਚੰਡੀਗੜ੍ਹ ਦੇ ਵਿੱਚ ਇਸ ਵੇਲੇ ਪੰਜਾਬੀਆਂ ਦੀ ਗਿਣਤੀ ਕਿੰਨੀ ਹੈ? ਸੱਠ ਚਾਲੀ ਦੀ ਰੇਸ਼ੋ ਆ ਹਰਿਆਣੇ ਨਾਲ ਆਪਣੀ। ਪੰਜ ਕਰੋੜ ਦਾ ਸਾਲਾਨਾ ਜੀਐਸਟੀ ਟੈਕਸ ਇਕੱਠਾ ਹੁੰਦਾ, ਪੰਜ ਕਰੋੜ ਰੁਪਈਆ, ਪੰਜ ਹਜ਼ਾਰ ਕਰੋੜ ਰੁਪਈਆ ਸੈਂਟਰ ਲੁੱਟ ਕੇ ਲਿਜਾ ਚੰਡੀਗੜ੍ਹ ਦੇ ਵਿੱਚੋਂ। ਸਾਡਾ ਦੋ ਭਰਾਵਾਂ ਰੌਲਾ ਪੰਜਾਬ ਤੇ ਹਰਿਆਣੇ ਦਾ ਸੱਠ ਚਾਲੀ ਦਾ, ਪੰਜ ਹਜ਼ਾਰ ਦੇ ਵਿੱਚੋਂ ਤਾਂ ਸਾਨੂੰ ਦਿਓ ਤਾਂ ਹਰਿਆਣੇ ਨੂੰ ਦਿਓ ਜੀ।
ਪਰ ਨਹੀਂ ਕੋਈ ਬੋਲ ਰਿਹਾ। ਉਲਟਾ ਪੰਜਾਬ ਕਰਜ਼ੇ ਚੱਕ ਚੱਕ ਕੇ ਪੰਜਾਬ ਨੂੰ ਖਤਮ ਕਰੀ ਜਾਂਦੇ ਆ, ਮਾਰੀ ਤੁਰੇ ਜਾਂਦੇ ਆ। ਜਿਹੜੀ ਅੱਜ ਆਬਾਦੀ ਦੀ ਮੈਂ ਗੱਲ ਕਰਦਾ, ਚੰਡੀਗੜ੍ਹ ਦੇ ਵਿੱਚ ਅੱਜ ਪੰਜਾਬੀ ਕਿੰਨੀ ਗਿਣਤੀ 'ਚ ਰਹਿ ਗਏ? ਸਾਰਾ ਹਿਮਾਚਲ ਤੇ ਯੂਪੀ ਲਿਆ ਕੇ ਵਸਾਤਾ। ਇਹੀ ਹਾਲਾਤ ਪੰਜਾਬ ਨਾਲ ਹੋਣੇ ਆ। ਆ ਗਾਹਾਂ ਮਰਦਮਸ਼ੁਮਾਰੀ ਹੋਣੀ ਹੈ, ਪੰਜਾਬੀਆਂ ਦੀ ਗਿਣਤੀ ਘਟ ਜੂ ਪੰਜਾਬ 'ਚ। ਇੱਥੇ ਇਕੱਲਾ ਸਾਡਾ ਦੁੱਖ ਇਹ ਨਹੀਂ ਵੀ ਯੂਪੀ ਬਿਹਾਰ ਤੋਂ ਬੰਦੇ ਆ ਰਹੇ ਨੇ, ਹਿਮਾਚਲ ਤੋਂ ਬੰਦੇ ਆ ਰਹੇ ਨੇ, ਅੱਜ ਰੋਹਿੰਗੇ ਨੇ, ਬੰਗਲਾਦੇਸ਼ੀ ਨੇ।
ਗੁੱਜਰ।
ਆ ਬੰਗਲਾਦੇਸ਼ੀ ਵਾਇਆ ਬੰਗਾਲ ਹੋ ਕੇ ਇੱਥੇ ਆ ਕੇ ਰਹਿਣ ਲੱਗ ਜਾਂਦਾ। ਕੋਈ ਰਾਜੂ ਨਾਂ ਧਰ ਲਿਆ, ਕੋਈ ਸ਼ਾਮ ਧਰ ਲਿਆ, ਪਤਾ ਹੀ ਨਹੀਂ ਕੌਣ ਆ, ਕਿੱਥੋਂ ਆਏ ਹੋਏ ਬੰਦੇ ਨੇ। ਕੱਲ੍ਹ ਨੂੰ ਕ੍ਰਾਈਮ ਕਰਦੇ ਆ, ਸਾਡੇ ਮੁੰਡੇ ਮਾਰਦੇ। ਮੈਂ ਕੁੰਬੜਾ ਮਾਰਿਆ, ਦਲੱਦੀ ਪਿੰਡ ਦੇ ਵਿੱਚ ਇੱਕ ਆਪਣੇ ਸਿੰਘ ਦਾ ਕਤਲ ਕੀਤਾ, ਆ ਰੋਪੜ ਮਾਰਿਆ ਮੁੰਡਾ ਪੱਥਰ ਮਾਰ ਕੇ ਸਿਰ 'ਚ। ਆ ਦਸ ਦਿਨ ਪਹਿਲਾਂ ਦੀ ਘਟਨਾ, ਗੁਰਪੂਰਬ ਦੇ ਉੱਤੇ ਮੋਹਾਲੀ ਦੇ ਵਿੱਚ ਇੱਕ ਗੁਰਸਿੱਖ ਮੁੰਡਾ, ਉਹਦੀ ਆਪਣੀ ਫੈਕਟਰੀ ਲਾਈ ਹੋਈ ਹੈ ਚੰਡੀਗੜ੍ਹ ਦੇ ਵਿੱਚ। ਉਹ ਖੜਾ ਮੁੰਡਾ, ਉਹ ਤਾਏ ਦਾ ਮੁੰਡਾ। ਇਹ ਇਹ ਬੰਦੇ ਦੀ ਆਪਣੀ ਫੈਕਟਰੀ ਲੱਗੀ ਹੋਈ ਸੀ। ਗੁਰਪੂਰਬ ਦੇ ਉੱਤੇ ਉਹ ਇਹ ਕਹਿਣ ਗਿਆ ਵੀ ਸਾਡੇ ਗੁਰਪੁਰਬ, ਮਾਫ ਕਰਨਾ, ਆਪਣੇ ਸ਼ਾਹਜਹਾਂ ਸ਼ਹੀਦੀ ਦਿਹਾੜੇ ਦੇ ਉੱਤੇ ਉਹ ਉਹ ਕਹਿਣ ਗਿਆ ਵੀ ਸਾਡੇ ਸ਼ਹੀਦੀ ਦਿਹਾੜੇ ਚੱਲਦੇ, ਵੀ ਤੁਸੀਂ ਇੱਥੇ ਮੀਟ ਸ਼ਰਾਬਾਂ ਜਿਹੜੀਆਂ ਪੀ ਰਹੇ ਹੋ ਬੰਦ ਕਰ ਦਿਓ। ਫੜ ਕੇ ਢਾਹ ਲਿਆ, ਕੁੱਟਿਆ, ਮਾਰਿਆ, ਸੱਟਾਂ ਵੀ ਮਾਰੀਆਂ। ਕੁਛ ਕੁਛ ਸੁਣਵਾਈ ਹੋਈ?
ਵੀਡੀਓ ਹੈਗੇ ਨੇ।
ਵੀਡੀਓ ਆਈ। ਜਾਣੇ ਉਹ ਜਿਹੜੇ ਜਿਹੜੇ ਹਾਲਾਤ 'ਚ ਕਸ਼ਮੀਰ ਸੜ ਬਲ ਰਿਹਾ, ਕਸ਼ਮੀਰ 'ਚ ਅੱਗਾਂ ਲੱਗੀਆਂ ਆ, ਕਸ਼ਮੀਰ ਦੀ ਗੱਲ ਕਰਦਾ, ਆਪਣਾ ਮਨੀਪੁਰ ਦੀ। ਮਨੀਪੁਰ ਦੇ ਵਿੱਚ ਅੱਜ ਜਿਹੜੇ ਮਤਈ ਤੇ ਕੁਕੀ 'ਚ ਲੜ ਰਹੇ ਨੇ, ਕਿਉਂ ਲੜ ਰਹੇ ਨੇ? ਉਹ ਜਿਹੜੇ ਉੱਥੋਂ ਦੇ ਮੂਲ ਵਸਿੰਦੇ ਨੇ, ਮੂਲ ਲੋਕ ਨੇ, ਉਹ ਸਾਰੇ ਹੀ ਖਤਮ ਕਰਤੇ, ਉਹਨਾਂ ਦੇ ਹੱਕ ਅਧਿਕਾਰ ਸਭ ਕੁਝ ਖੋਹ ਲਿਆ ਉਹਨਾਂ ਕੋਲੋਂ ਬਾਹਰ ਲੈਣੇ ਆ ਕੇ। ਉਹ ਅੱਜ ਮਾਹੌਲ ਮਸਲਾ ਬਣ ਗਿਆ। ਇਹੀ ਹਾਲਾਤ ਪੰਜਾਬ ਦੇ ਕੀਤੇ ਜਾ ਰਹੇ ਨੇ, ਜਾਣ ਬੁੱਝ ਕੇ ਕੀਤੇ ਜਾ ਰਹੇ ਨੇ। ਸੋ ਅਸੀਂ ਇਹ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਰੱਖੀਆਂ ਨੇ ਵੀ ਪੰਜਾਬ ਦੇ ਵਿੱਚ ਜਿਹੜੀਆਂ ਬਾਈ ਅਮਿਤੋਜ ਨੇ ਦੱਸੀਆਂ, ਚਾਹੇ ਉਹ ਜ਼ਮੀਨ ਲੈਣ ਦਾ, ਚਾਹੇ ਨੌਕਰੀਆਂ ਦੇ ਵਿੱਚ ਰਾਖਵੇਂ ਕਰਨ ਦੀ ਗੱਲ ਹੈ, ਚਾਹੇ ਉਹ ਵੋਟ ਬਣਾਉਣ ਦੀ ਗੱਲ ਹੈ ਜਾਂ ਡੋਮਿਸਾਈਲ ਜਾਂ ਬੋਨਾਫਾਈਡ ਦੀ ਗੱਲ ਹੈ, ਇਹ ਪੱਕੇ ਤੌਰ ਤੇ ਸਰਕਾਰ ਨੂੰ ਲਾਜ਼ਮੀ ਕਰਨੇ ਚਾਹੀਦੇ ਆ।
ਜਾਂ ਡੋਮਿਸਾਈਲ।
ਇਹ ਸਾਰਿਆਂ ਲਈ ਸਿਰਦਰਦੀ ਹੈ। ਜਿਹੜੇ ਇਹ ਕੱਛਾਂ ਮਚਾਉਂਦੇ ਫਿਰਦੇ ਆ ਵੀ ਆਮ ਆਦਮੀ ਪਾਰਟੀ ਵਾਲੇ ਖਤਮ ਹੋ ਗਏ ਜੀ ਤੇ ਅਸੀਂ ਗਾਂਹ ਸਰਕਾਰ ਬਣਾ ਲਾਂਗੇ ਜੀ, ਤੁਹਾਡੀ ਸਰਕਾਰ ਨਹੀਂ ਇੱਥੇ ਆਉਣੀ। ਅਗਲਿਆਂ ਨੇ ਪੰਜਾਬ ਨੂੰ ਤੋੜਨ ਦੀ ਸਕੀਮ ਬਣਾ ਲਈ। ਹੌਲੀ ਹੌਲੀ ਇੱਥੇ ਸਾਡੀ ਗਿਣਤੀ ਘਟਾ ਕੇ ਇਧਰਲਾ ਟੋਟਾ ਗੁਰਦਾਸਪੁਰ ਪਠਾਨਕੋਟ ਵਾਲਾ ਅੱਡ ਕਰ ਦੇਣਗੇ, ਯੂਟੀ ਬਣਾ ਦੇਣਗੇ, ਇਧਰਲਾ ਹਿੱਸਾ ਅੱਡ, ਵਿਚਾਲਾ ਅੱਡ ਕੱਢ ਦੇਣਗੇ। ਇਹ ਪੰਜਾਬ ਨਾਲ ਹੋਣਾ। ਮੇਰੀ ਗੱਲ ਅੱਜ ਲਿਖ ਲਓ, ਜੋ ਹਾਲਾਤ ਪੰਜਾਬ ਦੇ ਬਣੇ ਹੋਏ ਆ।
ਇੱਕ ਹੋਰ ਜਿਹੜੀ ਪਾਣੀ।
ਸੋ ਅਗਲੀ ਗੱਲ, ਹਾਂ ਪਾਣੀ ਵਾਲੀ ਵੀ ਕਰਦੇ ਹਾਂ ਆਪਾਂ। ਹਾਂ, ਅਗਲੀ ਗੱਲ ਵਿੱਚ ਇੱਕ ਰਹੇਗੀ ਵੀ ਪੰਜਾਬ ਦੇ ਨਾਲ ਹੋ ਕੀ ਰਿਹਾ, ਪੰਜਾਬੀ ਵੇਸ ਲਿਆ, ਪੰਜਾਬ ਨਾਲ ਹੋ ਕੀ ਰਿਹਾ। ਜਿਵੇਂ ਮੈਂ ਗੱਲ ਕੀਤੀ ਵੀ ਕੋਈ ਰੋਹਿੰਗੇ ਆ ਗਿਆ, ਕੋਈ ਨੇਪਾਲ ਤੋਂ ਆ ਗਿਆ, ਕੋਈ ਬੰਗਲਾਦੇਸ਼ੀ ਟੱਪ ਕੇ ਆ ਗਿਆ, ਇੱਥੇ ਚੁੱਪ ਕਰਕੇ ਦਸਾਂ ਦਿਨਾਂ ਦੇ ਵਿੱਚ ਆਪਣਾ ਵੋਟਰ ਕਾਰਡ, ਆਧਾਰ ਕਾਰਡ ਬਣਾਇਆ, ਰਹਿਣ ਲੱਗ ਗਿਆ। ਆਈ ਹਿਮਾਚਲ ਦੇ ਵਿੱਚੋਂ, ਕਸ਼ਮੀਰ ਚੋਂ ਗੁੱਜਰ ਉਤਰੇ ਆਉਂਦੇ ਆ, ਲੈ ਕੇ ਹਜ਼ਾਰਾਂ ਦੇ ਪਸ਼ੂ ਇੱਥੇ ਲਿਆ ਕੇ ਵਾੜ ਦਿੰਦੇ ਆ, ਸਾਡਾ ਨੁਕਸਾਨ ਵੀ ਕਰਦੇ ਆ ਫਸਲਾਂ ਦਾ ਤੇ ਉਲਟਾ ਗਲ ਵੀ ਪੈਂਦੇ ਆ। ਪਿੱਛੇ ਤੁਸੀਂ ਦੇਖੇ ਹੋਣੇ ਆ, ਇੱਕ ਪਿੰਡ ਦੇ ਵਿੱਚ ਅਹੀਰ ਗੁੱਜਰ ਜਿਹੜੇ ਹਾਂ ਆਉਂਦੇ ਨੇ ਆ ਪਸ਼ੂਆਂ ਵਾਲੇ। ਪਿੱਛੇ ਜੇ ਇੱਕ ਕਾਫੀ ਵੱਡਾ ਮਸਲਾ ਉੱਠਿਆ ਸੀ, ਕਾਫੀ ਵੱਡੀ ਗਿਣਤੀ ਦੇ ਵਿੱਚ ਆ ਹੈਰੋਇਨ ਫੜੀ ਗਈ ਸੀਗੀ ਇਹ ਗੁੱਜਰਾਂ ਦੇ ਕੋਲੋਂ, ਆ ਜਿਹੜੇ ਪਸ਼ੂ ਚਾਰਦੇ ਫਿਰਦੇ ਹੁੰਦੇ ਆ। ਆ ਜਿੰਨੇ ਇੱਥੇ ਪਿੱਛੇ ਜਿਹੇ ਇੱਕ ਪਿੰਡ 'ਚ ਕਤਲ ਵੀ ਹੋਇਆ ਦੋ ਅੰਮ੍ਰਿਤਸਰ ਵਾਲੇ ਪਾਸੇ। ਇਹ ਇੱਕ ਇੱਕ ਇਹ ਕੀ ਹੋ ਰਿਹਾ ਪੰਜਾਬ ਦਾ? ਡੈਮੋਗ੍ਰਾਫੀ ਦੀ ਆਪਾਂ ਗੱਲ ਕਰਦੇ ਆਂ, ਪੰਜਾਬ 'ਚ ਤਾਂ ਪੰਜਾਬੀਆਂ ਰਹਿਣ ਜੋ ਰਹਿਣਾ ਹੀ ਨਹੀਂ। ਭੋਰਾ ਇੱਕ ਸੂਬਾ ਹੈ, ਇੱਥੇ ਪੰਜਾਹ ਲੱਖ, ਜਿਵੇਂ ਬਾਈ ਨੇ ਕਿਹਾ, ਪੰਜਾਹ ਲੱਖ ਬੰਦਾ ਤਾਂ ਇੱਥੇ ਆ ਕੇ ਵਸ ਗਿਆ, ਇੱਥੇ ਪੰਜਾਹ ਲੱਖ ਹੋਰ ਆ ਕੇ ਵਸ ਗਿਆ ਤੇ ਇੱਥੇ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਮਿਲਣਾ। ਤੇ ਰੋਜ਼ ਕ੍ਰਾਈਮ ਵੱਧ ਰਿਹਾ, ਲੁੱਟਾਂ ਖੋਹਾਂ ਕਤਲ ਕੌਣ ਕਰ ਰਿਹਾ? ਇੱਥੋਂ ਕਰਕੇ ਬੰਗਲਾਦੇਸ਼ ਭੱਜੂਗਾ, ਕੀ ਫੜ ਲਓਗੇ ਜਾ ਕੇ? ਅਗਲੀ ਗੱਲ ਜਿਹੜੀ ਮੈਂ ਕਰਦਾ, ਇਹ ਗੱਲ ਥੋੜ੍ਹੀ ਜਿਹੀ ਇਹਨੂੰ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਆ। ਕਈ ਵਾਰੀ ਸਾਡੇ ਤੇ ਇਲਜ਼ਾਮ ਲੱਗਦਾ ਇਹ ਪਤਾ ਨਹੀਂ ਕਿਸੇ ਧਰਮ ਦੇ ਖਿਲਾਫ ਆ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਸਾਰੇ ਧਰਮ ਦਾ ਸਤਿਕਾਰ ਹੈ। ਹਰ ਬੰਦੇ ਦੀ ਇੱਕ ਆਪਣੀ ਸਵੈਇੱਛਾ ਹੁੰਦੀ ਹੈ, ਆਪਣੀ ਮਰਜ਼ੀ ਹੁੰਦੀ ਹੈ ਕਿ ਉਹ ਆਪਣੀ ਮਰਜ਼ੀ ਨਾਲ ਕਿਸੇ ਵੀ ਧਰਮ 'ਚ ਜਾ ਸਕਦਾ ਇਹ। ਪਰ ਪੰਜਾਬ 'ਚ ਇਸ ਵੇਲੇ ਕੀ ਹੋ ਰਿਹਾ? ਪੰਜਾਬ ਦੇ ਵਿੱਚ ਇਸ ਵੇਲੇ ਗੁੰਮਰਾਹ ਕਰਕੇ, ਪੰਜਾਬ 'ਚ ਲਾਲਚ ਦੇ ਕੇ, ਚਾਹੇ ਉਹ ਕੋਈ ਪੈਸੇ ਦਾ ਲਾਲਚ ਹੈ, ਚਾਹੇ ਘਰ ਬਣਾ ਕੇ ਦੇਣ, ਚਾਹੇ ਕੋਈ ਫੀਸਾਂ ਭਰਨ ਜਵਾਕਾਂ ਦੀਆਂ, ਚਾਹੇ ਕੋਈ ਇਲਾਜ ਕਰਾਉਣ, ਚਾਹੇ ਕੋਈ ਬਾਹਰ ਦਾ ਝਾਂਸਾ ਦੇਣ ਵੀ ਬਾਹਰ ਭੇਜ ਦਿਆਂਗੇ, ਇਸ ਤਰ੍ਹਾਂ ਦੇ ਲਾਲਚ ਦੇ ਕੇ ਤੇ ਗੁੰਮਰਾਹ ਕਰਕੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਈਸਾਈ ਬਣਾਇਆ ਜਾ ਰਿਹਾ। ਇਹਦੇ ਬੋਲਣ ਨੂੰ ਕੋਈ ਤਿਆਰ ਨਹੀਂ। ਕਿਉਂ ਨਹੀਂ ਤਿਆਰ? ਸਿਆਸੀ ਬੰਦੇ ਦਾ ਜਮੇ ਹੀ ਨਹੀਂ, ਉਹਨਾਂ ਨੂੰ ਵੋਟਾਂ ਨਾਲ ਮਤਲਬ ਆ ਵੀ ਅਸੀਂ ਵੋਟਾਂ ਇਹਨਾਂ ਦੀਆਂ ਵੀ ਲੈਣੀਆਂ, ਇਹਨਾਂ ਦੀਆਂ ਵੀ ਲੈਣੀਆਂ, ਆਹ ਨਾ ਧੜਾ ਨਾਰਾਜ਼ ਹੋ ਜੇ, ਆਹ ਨਾ ਧੜਾ ਨਾਰਾਜ਼। ਅਸੀਂ ਕਹਿੰਦੇ ਆ, ਮੈਂ ਫਿਰ ਕਹਿੰਦਾ, ਅਸੀਂ ਇਸ ਗੱਲ ਦੇ ਕਦੇ ਖਿਲਾਫ ਨਹੀਂ, ਜਿਹੜੇ ਬੰਦੇ ਦੀ ਮਰਜ਼ੀ ਹੋ, ਜਿਹੜੇ ਮਰਜ਼ੀ ਧਰਮ ਜਾ ਵੜੇ, ਉਹਨੂੰ ਕੋਈ ਉਹਦੇ ਬੰਦਿਸ਼ ਨਹੀਂ ਹੋਣੀ ਚਾਹੀਦੀ। ਪਰ ਤੁਸੀਂ ਜੇ ਗੁੰਮਰਾਹ ਕਰਕੇ, ਲਾਲਚ ਦੇ ਕੇ, ਇਹ ਗਰੀਬ ਬੰਦੇ ਨੂੰ, ਮਾਤੜਾਂ ਨੂੰ ਪਤਾ ਹੀ ਨਹੀਂ ਹੈਗਾ, ਉਹਨੂੰ ਉਹ ਗੱਲ ਆ ਜਿਹਦੇ ਘਰੇ ਦਾਣੇ ਨਹੀਂ, ਅਗਲਾ ਕਹਿੰਦਾ ਯਾਰ ਮੈਂ ਉਹ ਰੱਬ ਨੇੜੇ ਘਸੁੰਨ ਨੇੜੇ, ਇਹ ਕਹਾਵਤ ਹੈ ਵੀ ਯਾਰ ਮੈਨੂੰ ਅੱਜ ਕੋਈ ਕਿਸੇ ਪਾਸੋਂ ਮਾੜਾ ਮੋਟਾ ਕੋਈ ਪੈਸਾ ਮਿਲਦਾ, ਕੋਈ ਮੇਰਾ ਘਰ ਬਣਾ ਕੇ ਦਿੰਦਾ, ਕੋਈ ਮੇਰੇ ਬੱਚੇ ਦੀ ਫੀਸ ਭਰਦਾ, ਤਾਂ ਮੈਂ ਉਧਰ ਨੂੰ ਹੋ ਜਾਣਾ। ਇਹ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ। ਸੋ ਇਸ ਬਾਰੇ ਵੀ ਪੰਜਾਬ ਦੀਆਂ ਜਿਹੜੀਆਂ, ਚਾਹੇ ਸਿੱਖਾਂ ਦੀਆਂ ਮੈਂ ਕਹਿ ਲਾਂ, ਸ਼੍ਰੋਮਣੀ ਕਮੇਟੀ ਆ, ਅਕਾਲ ਤਖਤ ਸਾਹਿਬ ਆ, ਉਹਨਾਂ ਨੂੰ ਇਸ ਬਾਰੇ ਗੰਭੀਰ ਹੋ ਕੇ ਸੋਚਣ ਦੀ ਲੋੜ ਹੈ ਕਿ ਪੰਜਾਬ ਨਾਲ ਇਸ ਵੇਲੇ ਇੱਕ ਪਾਸਿਓਂ ਨਹੀਂ, ਪੰਜਾਬ ਨੂੰ ਚਾਰ ਚੁਫੇਰਿਓਂ ਘੇਰ ਕੇ ਪੰਜਾਬ ਤੇ ਹਮਲੇ ਹੋ ਰਹੇ ਆ, ਪੰਜਾਬ ਨੂੰ ਚਾਰ ਚੁਫੇਰਿਓਂ ਬਰਬਾਦ ਕੀਤਾ ਜਾ ਰਿਹਾ।